ਕਸਬਾ ਭੁਲੱਥ ਦੇ ਨਡਾਲਾ ਵਿਖੇ ਕਾਰ ਬੇਕਾਬੂ ਹੋ ਪਲਟ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਥਾਣਾ ਦਸੂਹਾ ਦੇ ਪਿੰਡ ਚਿੰਗੜਾ ਕਲਾਂ ਤੋਂ ਲਵਦੀਪ ਸਿੰਘ ਤੇ ਲਖਵੀਰ ਸਿੰਘ ਤੇ ਇੱਕ ਮਹਿਲਾ ਮਹਿੰਦਰਾ XUV 500 ਕਾਰ ਗੱਡੀ ਨੰਬਰ PB 10 BM 6061 ਵਿੱਚ ਸਵਾਰ ਹੋ ਕੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾ ਰਹੇ ਸਨ ਤਾਂ ਨਡਾਲਾ ਬਾਬਾ ਜ਼ੋਰਾਵਰ ਸਿੰਘ ਪਬਲਿਕ ਸਕੂਲ ਪਹੁੰਚਦੇ ਹਾਂ ਤੇ ਕਾਰ ਬੇਕਾਬੂ ਹੋ ਕੇ ਪਲਟੀਆਂ ਖਾਂਦੀ ਹੋਈ ਪਲਟ ਜਾਂਦੀ ਹੈ, ਜਿੱਥੇ ਕਿ ਦੱਸ ਦਈਏ ਕਿ ਮੌਕੇ ਤੇ ਲਵਦੀਪ ਸਿੰਘ ਤੇ ਲਖਵੀਰ ਸਿੰਘ ਦੀ ਮੌਤ ਹੋ ਗਈ ਹੈ। ਉੱਥੇ ਹੀ ਲਵਦੀਪ ਸਿੰਘ ਦੀ ਪਤਨੀ ਦੱਸਿਆ ਕਿ ਹਾਦਸਾ ਕੋਈ ਅਵਾਰਾ ਪਸ਼ੂ ਦੀ ਗੱਡੀ ਦੇ ਅੱਗੇ ਆਉਣ ਕਰਕੇ ਹੋਇਆ, ਪਰ ਜਦ ਸੀਸੀਟੀਵੀ ਖੰਗਾਲੇ ਜਾਂਦੇ ਹਨ ਤੇ ਪਤਾ ਚੱਲਦਾ ਹੈ ਕਿ ਇਹ ਹਾਦਸਾ ਫੋਨ ਕਰਕੇ ਵਾਪਰਿਆ। ਉੱਥੇ ਪੁਲਿਸ ਨੇ 174 ਦੀ ਕਾਰਵਾਈ ਕੀਤੀ ਹੈ। ਇਸ ਤੋਂ ਇਲਾਵਾ ਇਸ ਮਾਮਲੇ ਤੇ ਪੁਲਿਸ ਚੌਂਕੀ ਨੇ ਇੰਚਾਰਜ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਭੁਲੱਥ ਤੋਂ ਕਪੂਰਥਲਾ ਦੇ ਪੱਤਰਕਾਰ ਮਨਜੀਤ ਸਿੰਘ ਚੀਮਾ ਤੇ ਕੁਲਵੰਤ ਮੱਲੀ ਦੀ ਰਿਪੋਰਟ।
ਹਾਂਜੀ ਸਰ, ਜਿਹੜਾ ਅੱਜ ਇਹ ਹਾਦਸਾ ਹੋਇਆ, ਇਹ ਕੀ ਜਾਣਕਾਰੀ ਹੈਗੀ ਤੁਹਾਡੇ ਕੋਲ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜਾ ਅੱਜ ਹਾਦਸਾ ਹੋਇਆ ਜੀ, ਇਹ ਗੱਡੀ ਨੰਬਰ ਹੀ ਹੈਗੀ ਹੈ ਮਹਿੰਦਰਾ XUV 500, number ਹੈਗਾ ਜੀ PB 010 BM 6061। ਇਹਨੂੰ ਲਵਪ੍ਰੀਤ ਚਲਾ ਰਿਹਾ ਸੀ, ਲਵਦੀਪ ਸਿੰਘ।
ਠੀਕ ਹੈ।
ਠੀਕ ਹੈ ਜੀ, ਤੇ ਇਹਦੀ 174 ਦੀ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ। ਠੀਕ ਹੈ।
ਇਹ ਜਿਹੜਾ ਹਾਦਸਾ ਵਾਪਰਿਆ, ਇਹ ਕਿੰਨੇ ਜਣਿਆਂ ਦੀ ਜਿਹੜੀ ਮੌਤ ਹੋਈ ਆ ਤੇ ਪਰ ਕਿੱਥੋਂ ਕਿੱਥੇ ਜਾ ਰਹੇ ਸੀ?
ਇਹਦੇ ਵਿੱਚ ਦੋ ਜਣਿਆਂ ਦੀ ਜਿਹੜੀ ਮੌਤ ਹੋਈ ਜੀ। ਇੱਕ ਤੇ ਆਪਣੇ ਲਵਪ੍ਰੀਤ ਸਿੰਘ ਹੈ ਜੀ ਤੇ ਦੂਜਾ ਹੈਗਾ ਜੀ ਇਹ ਉਹਦੇ ਨਾਲ ਲਖਬੀਰ ਸਿੰਘ ਉਰਫ ਲੱਡੂ, ਪੁੱਤਰ ਹਰਨਾਮ ਸਿੰਘ ਵਾਸੀ ਝਿੰਗੜ ਕਲਾਂ।
ਹੂੰ ਹੂੰ
ਇਹ ਦੋਵੇਂ ਇੱਕੋ ਪਿੰਡ ਦੇ ਸੀਗੇ। ਠੀਕ ਹੈ ਜੀ। ਇਹ ਆਪਣੇ ਨਾ ਰਿਸ਼ਤੇਦਾਰਾਂ ਦੇ ਜਾ ਰਹੇ ਸੀ ਸੰਗੋਵਾਲ।
ਠੀਕ ਹੈ।
ਠੀਕ ਹੈ ਜੀ। ਇੱਕ ਹਾਂਜੀ।
ਤੇ ਹਾਦਸੇ ਦਾ ਕਾਰਨਾਂ ਦਾ ਕੁਝ ਪਤਾ ਚੱਲਿਆ ਵੀ ਕਿਸ ਤਰ੍ਹਾਂ ਵਾਪਰਿਆ?
ਨਹੀਂ, ਇਹਨਾਂ ਦੀ ਲਵਪ੍ਰੀਤ ਦੀ ਪਤਨੀ ਜਿਹੜੀ ਹੈਗੀ ਜੀ, ਲਵਦੀਪ ਸਿੰਘ ਜੀ, ਉਹਨੇ ਲਿਖਾਇਆ ਜੀ, ਰਜਿੰਦਰ ਕੌਰ ਨੇ ਆਪਣਾ ਬਿਆਨ ਵੀ ਸਾਡੀ ਗੱਡੀ ਦੇ ਅੱਗੇ ਕੋਈ ਅਵਾਰਾ ਜਾਨਵਰ ਆ ਗਿਆ ਸੀ ਤੇ ਜਿਹਦੇ ਕਰਕੇ ਸਾਡਾ ਜਿਹੜਾ ਗੱਡੀ ਦਾ ਸੰਤੁਲਨ ਵਿਗੜ ਗਿਆ।
ਫਿਲਹਾਲ ਕੀ ਕਾਰਵਾਈ ਕੀਤੀ ਗਈ ਹੁਣ?
ਅਸੀਂ 174 ਦੀ ਕਾਰਵਾਈ ਅਮਲ 'ਚ ਲਿਆਂਦੀ ਜੀ।
ਠੀਕ ਹੈ।